ਖਾਲਸਾ ਜੀ, ਅੱਜ ਦੇ ਸਮਾਗਮ ਬਾਰੇ ਥੋੜਾ ਚਾਨਣਾ ਪਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੋਧ ਸਿੰਘ ਜੀ, ਸ੍ਰੀ ਮਾਛੀਵਾੜਾ ਸਾਹਿਬ ਵਾਲੇ। ਅੱਜ ਸ੍ਰੀ ਮਾਛੀਵਾੜਾ ਸਾਹਿਬ ਇਤਿਹਾਸਕ ਨਗਰੀ ਦੀਆਂ ਸੰਗਤਾਂ ਧੰਨ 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 ਅਮਰ ਸ਼ਹੀਦ, ਸ਼ਹੀਦ ਬਾਬਾ ਮੋਤੀ ਰਾਮ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਮੋਤੀ ਮਹਿਰਾ ਸਾਹਿਬ ਜੀ ਦੀ ਵੱਡੀ ਕੁਰਬਾਨੀ, ਰਾਨੀ ਸ਼ਹਾਦਤ, ਜਿਨ੍ਹਾਂ ਨੇ ਆਪ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੜਵਾ ਕੇ ਗੁਰ ਲਾਲਾਂ ਤਾਈਂ ਦੁੱਧ ਪਿਆ ਕੇ ਵੱਡੀ ਕੁਰਬਾਨੀ ਕੀਤੀ। ਉਹਨਾਂ ਦੀਆਂ ਅਣਸਾਂ ਬਰਸਾਂ ਅੱਜ ਸ਼ਹਿਰ ਮਾਛੀਵਾੜੇ ਦੀਆਂ ਬਾਬਾ ਮੋਤੀ ਰਾਮ ਜੀ ਦੇ ਅਸਥਾਨ ਨਵੇਂ ਸਿਰੇ ਤੋਂ ਜੋ ਪਿਛਲੇ ਸਾਲ ਸ਼ੁਰੂ ਕੀਤਾ, ਅੱਜ ਦੂਜਾ ਸਮਾਗਮ ਇਸ ਪਾਵਨ ਪਵਿੱਤਰ ਧਰਤੀ ਤੇ ਹੋ ਰਿਹਾ ਹੈ, ਜਿੱਥੇ ਅਮਰ ਸ਼ਹੀਦ, ਸ਼ਹੀਦ ਬਾਬਾ ਮੋਤੀ ਰਾਮ ਜੀ ਦਾ ਇੱਕ ਸੁੰਦਰ ਗੁਰਦੁਆਰਾ ਸਾਹਿਬ ਇਮਾਰਤ ਬਿਲਡਿੰਗ ਬਣਾਉਣ ਵਾਸਤੇ ਉਪਰਾਲਾ ਕੀਤਾ ਗਿਆ। ਮੈਂ ਤਹਿ ਦਿਲੋਂ ਸਾਰੀਆਂ ਮਾਛੀਵਾੜਾ ਸਾਹਿਬ ਦੀਆਂ ਸੰਗਤਾਂ, ਬਾਬਾ ਮੋਤੀ ਮਹਿਰਾ ਜੀ ਦੀ ਨਾਮ ਲੇਵਾ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਉਪਰਾਲੇ ਦਾ ਬਹੁਤ ਸ਼ਲਾਘਾ ਕਰਦਾ ਔਰ ਇਹਦਾ ਧੰਨਵਾਦ ਵੀ ਕਰਦਾ, ਜਿਹੜਾ ਇਹਨਾਂ ਨੇ ਉਦਮ ਕੀਤਾ ਤੇ ਇਹ ਉਪਰਾਲਾ ਕਰ ਰਹੇ ਆ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ਾਂ ਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਡਾ ਇਹਦੇ ਵਿੱਚ ਸਹਿਯੋਗ ਦੇਣਾ ਹੈ। ਆਉਣ ਵਾਲੇ ਸਮੇਂ ਵਿੱਚ ਸਾਨੂੰ ਇੱਟਾਂ ਦੀ ਲੋੜ ਪੈਣੀ ਹੈ, ਸੀਮਿੰਟ, ਸਰੀਆ, ਬਜਰੀ, ਮਾਇਆ, ਜੋ ਵੀ ਬਿਲਡਿੰਗ ਤੇ ਵਸਤੂ ਲੱਗਦੀ ਹੈ, ਉਹ ਸਾਰੀ ਵਸਤੂ ਦੀ ਲੋੜ ਪੈਣੀ ਹੈ। ਤੁਸੀਂ ਸਾਰੇ ਸਾਨੂੰ ਸਹਿਯੋਗ ਦਿਓ ਤਾਂ ਕਿ ਇਹ ਇਮਾਰਤ ਸੁੰਦਰ ਬਣ ਸਕੇ, ਸ਼ਹੀਦਾਂ ਦੀ ਯਾਦ ਸੁੰਦਰ ਬਣ ਸਕੇ, ਸ਼ਹੀਦਾਂ ਦੀ ਯਾਦ ਵਿੱਚ ਇਹ ਗੁਰੂ ਕੇ ਮੇਲੇ ਲੱਗਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਨਿਰਮਲ ਸਿੰਘ ਐਸ, ਚੇਅਰਮੈਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਚੈਰੀਟੇਬਲ ਟਰਸਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਅੱਜ ਮਾਛੀਵਾੜਾ ਦੀ ਪਵਿੱਤਰ ਧਰਤੀ ਦੇ ਵਿੱਚ ਆਉਣ ਦਾ ਸਮਾਂ ਮਿਲਿਆ। ਅੱਜ ਦਾ ਜਿਹੜਾ ਦਿਨ ਆ, ਮੈਂ ਧੰਨਵਾਦ ਕਰਦਾ ਸਾਡੇ ਸਾਥੀ ਅਮੀ ਚੰਦ ਸਿੰਘ ਜੀ, ਪਿਆਰੇ ਲਾਲ ਜੀ, ਸ਼ੰਮੀ ਜੀ, ਅਮਰੀਕ ਜੀ ਤੇ ਸਮੁੱਚੀ ਕਮੇਟੀ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਅੱਜ ਉਪਰਾਲਾ ਕਰਕੇ ਇਸ ਜਿਸ ਜਗ੍ਹਾ ਤੇ ਆਪਾਂ ਅੱਜ ਖਲੋਤੇ ਆ, ਇੱਥੇ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਥਾਨ ਬਣਾਉਣ ਜਾ ਰਹੇ ਨੇ। ਇਸ ਗੱਲ ਦੀ ਮੈਂ ਵਧਾਈ ਦੇਣ ਵਾਸਤੇ ਆਇਆ ਸੀ। ਉਹ ਮੈਂ ਧੰਨਵਾਦ ਕਰਦਾ ਬਾਬਾ ਸੁੱਧ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ, ਜਿਹੜੇ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਮਹਾਂਪੁਰਸ਼ ਪਹੁੰਚੇ ਨੇ।
ਇਲਾਕੇ ਦੀਆਂ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ, ਸਮੁੱਚੇ ਭਾਈਚਾਰੇ ਦੇ ਸਾਥੀ ਪਹੁੰਚੇ ਨੇ ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਟਰਸਟ ਸ੍ਰੀ ਫਤਿਹਗੜ੍ਹ ਸਾਹਿਬ ਇਸ ਸਥਾਨ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾਊਗਾ। ਇਹਨਾਂ ਦਾ ਵੱਧ ਤੋਂ ਵੱਧ ਅਸੀਂ ਸਹਿਯੋਗ ਦੇਵਾਂਗੇ ਔਰ ਅਪੀਲ ਕਰਦਾ ਕਿ ਆਓ ਇਸੇ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਲਗਾਤਾਰ ਹੀ ਇਹੋ ਜਿਹੇ ਸ਼ਹੀਦੀ ਦਿਹਾੜੇ, ਜਨਮ ਦਿਹਾੜੇ ਮਨਾਉਂਦੇ ਰਹੀਏ, ਜਿਨ੍ਹਾਂ ਨਾਲ ਉਹਨਾਂ ਦਾ ਜਿਹੜਾ ਯਾਦ ਬਣੀ ਰਹੇ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।